ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਦੋਨਾਂ ਧੜਿਆਂ ਵੱਲੋਂ ਜਿਹੜੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ ਵੱਡਾ ਹੁਕਮ ਜਾਰੀ ਹੋਇਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਿਹੜੀ ਧਾਰਮਿਕ ਸਜ਼ਾ ਲਗਾਈ ਸੀ ਦੋਨਾਂ ਧੜਿਆਂ ਨੂੰ, ਉਹ ਆਪੋ ਆਪਣੀ ਸਜ਼ਾ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਡਾਕਟਰ ਦਲਜੀਤ ਸਿੰਘ ਚੀਮਾ, ਇੱਧਰ ਜੇ ਗੱਲ ਕਰੀਏ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਯਾਨੀ ਕਿ ਜਿੰਨੇ ਵੀ ਵੱਡੇ ਆਗੂ ਨੇ ਜਿਨ੍ਹਾਂ ਉੱਤੇ ਸਜ਼ਾ ਦਾ ਹੁਕਮ ਹੋਇਆ ਸੀ, ਉਹਨਾਂ ਨੇ ਆਪਣੀਆਂ ਧਾਰਮਿਕ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ। ਹੁਣ Shiromani Akali Dal ਦੇ ਵਿੱਚ ਇੱਕ ਵਾਰ ਫਿਰ ਕਾਟੋ ਕਲੇਸ਼ ਪੈ ਗਿਆ ਹੈ ਕਿ Shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਕਿਸ ਦੇ ਨਾਮ ਉੱਤੇ ਮੋਹਰ ਲੱਗੇਗੀ, ਕੀ ਸੁਖਬੀਰ ਸਿੰਘ ਬਾਦਲ ਹੋਣਗੇ? ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਮੰਗ ਉੱਠ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕਿਆ ਜਾਣਾ ਚਾਹੀਦਾ ਹੈ, ਕਿਉਂਕਿ ਨਰੈਣ ਸਿੰਘ ਚੌੜਾ ਦੀ ਆਵਾਜ਼ ਵੀ ਉੱਠ ਰਹੀ ਹੈ ਕਿ ਉਸ ਨੂੰ ਫਖਰ ਏ ਕੌਮ ਜਿਹੜਾ ਹੈ ਅਵਾਰਡ ਦਿੱਤਾ ਜਾਣਾ ਚਾਹੀਦਾ ਹੈ। ਜੇ ਗੱਲ ਕਰੀਏ ਧਿਆਨ ਸਿੰਘ ਮੰਡ ਦੀ, ਧਿਆਨ ਸਿੰਘ ਮੰਡ ਜਿਹੜੇ ਨੇ ਉਹ ਇੱਕ ਥਾਪੜ ਕੇ ਕਹਿ ਰਹੇ ਨੇ। ਹੁਣ ਗੱਲ ਕਰਦੇ ਹਾਂ ਕਿ ਨਵਾਂ ਪ੍ਰਧਾਨ Shiromani Akali Dal ਦਾ ਆਖਰਕਾਰ ਕੌਣ ਹੋਵੇਗਾ, ਕੀ ਬਾਗੀ ਧੜੇ ਵਿੱਚੋਂ ਜਾਂ ਦਾਗੀ ਧੜੇ ਦੇ ਵਿੱਚੋਂ? ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਦੋਨੋਂ ਧੜੇ ਇੱਕੋ ਨੇ, ਇਹਨਾਂ ਨੇ ਸਰਕਾਰੀ ਪੈਸੇ ਦਾ, ਸਰਕਾਰੀ ਗੱਡੀਆਂ ਦਾ ਅਤੇ ਹੁਣ ਇਹ ਪੈਨਸ਼ਨ ਲੈ ਰਹੇ ਨੇ ਜਿਨ੍ਹਾਂ ਦਾ ਆਨੰਦ ਮਾਣਿਆ ਹੈ, ਵਜ਼ੀਰੀਆਂ ਕਮਾਈਆਂ ਨੇ, ਖਾਸਾ ਪੈਸਾ ਜੋੜਿਆ ਹੈ। ਇਸ ਗੱਲ ਦਾ ਖੁਲਾਸਾ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ ਗੁਰੂ ਘਰ ਦੇ ਵਜ਼ੀਰ ਗਿਆਨੀ ਰਘਬੀਰ ਸਿੰਘ ਹੋਣਾਂ ਨੇ। ਇੱਧਰ ਵਿਰਸਾ ਸਿੰਘ ਵਲਟੋਹਾ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਸੀ, ਉਸ ਦੇ ਵਿੱਚ ਇੱਕ ਬੜਾ ਵੱਡਾ ਸਸਪੈਂਸ ਹੈ ਕਿ Shiromani Akali Dal ਦਾ ਪ੍ਰਧਾਨ ਕੌਣ ਹੋਵੇਗਾ। ਸੁਖਬੀਰ ਸਿੰਘ ਬਾਦਲ ਤੇ ਨਹੀਂ ਹੋਣਗੇ, ਇਹ ਤਾਂ ਪੱਕੀ ਮੋਹਰ ਲੱਗ ਚੁੱਕੀ ਹੈ। ਜੇਕਰ ਸੁਖਬੀਰ ਸਿੰਘ ਬਾਦਲ ਬਣਦੇ ਨੇ ਤਾਂ ਫਿਰ Shiromani Akali Dal ਨੂੰ ਡੁੱਬਣ ਤੋਂ ਕੋਈ ਬਚਾ ਹੀ ਨਹੀਂ ਸਕਦਾ। ਡੁੱਬੇਗੀ Shiromani Akali Dal, ਚਾਹੇ ਉਹ ਰਾਮੂਵਾਲੀਆ ਹੋਣ, ਚਾਹੇ ਸਿਕੰਦਰ ਸਿੰਘ ਮਲੂਕਾ ਹੋਣ, ਜਿਹੜੇ ਭਾਰਤੀ ਜਨਤਾ ਪਾਰਟੀ ਅਤੇ Shiromani Akali Dal ਨੂੰ ਇਕਜੁੱਟ ਹੋਣ ਦੀਆਂ ਜਿਹੜੇ ਸੰਦੇਸ਼ ਦੇ ਰਹੇ ਨੇ ਕੌਮ ਨੂੰ। ਕੌਮ ਮੰਨਦੀ ਹੈ ਜਾਂ ਨਹੀਂ ਮੰਨਦੀ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਵਿਰਸਾ ਸਿੰਘ ਵਲਟੋਹਾ ਨੇ ਗੱਲ ਕਹੀ ਸੀ ਜਦੋਂ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪਿਆ ਸੀ। ਉਸ ਤੋਂ ਬਾਅਦ ਫਿਰ ਤੱਤੇ ਹੋ ਗਿਆ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਜੋ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ ਹੈ Shiromani Akali Dal ਦਾ, ਕਿਉਂਕਿ ਬੜੇ ਲੰਮੇ ਸਮੇਂ ਤੋਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਦੇ ਮਨ ਦੇ ਵਿੱਚ ਇੱਛਾ ਸੀ ਦਿਲੀ ਇੱਛਾ ਹੈ ਕਿ ਮੈਂ Shiromani Akali Dal ਦਾ ਪ੍ਰਧਾਨ ਬਣਾਂ। ਉਹਨਾਂ ਨੇ ਕਿਹਾ ਕਿ ਹੁਣ Giani Harpreet Singh ਜਥੇਦਾਰ ਨੂੰ ਆਪਣਾ ਜਿਹੜਾ ਚਾਅ ਹੈ ਪੂਰਾ ਕਰ ਲੈਣਾ ਚਾਹੀਦਾ ਹੈ। ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਗੁੱਸਾ ਕੱਢਿਆ Giani Harpreet Singh ਹੋਣਾਂ ਦੇ ਖਿਲਾਫ, ਉਹ ਸੱਚ ਹੁੰਦਾ ਨਜ਼ਰ ਆ ਰਿਹਾ ਹੈ। ਸੂਤਰ ਦੱਸਦੇ ਨੇ ਕਿ Shiromani Akali Dal ਦਾ ਨਵਾਂ ਪ੍ਰਧਾਨ ਹੋਵੇਗਾ ਅਤੇ ਹੋਵਣਗੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh Khalsa ਹੋਰੀਂ, ਯਾਨੀ ਕਿ ਨਾ ਤੇ ਬਾਗੀ ਧੜੇ ਵਿੱਚੋਂ ਨਾ ਦਾਗੀ ਧੜੇ ਦੇ ਵਿੱਚੋਂ Shiromani Akali Dal ਨੂੰ ਜੇਕਰ ਸੁਰਜੀਤ ਕਰਨਾ ਹੈ, ਜੇਕਰ ਲੀਹ ਤੇ ਲੈ ਕੇ ਆਉਣਾ ਹੈ, ਤਾਂ ਸ਼੍ਰੀ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਦਾ ਜਥੇਦਾਰ ਹੋਣਾ ਔਰ ਜਥੇਦਾਰ ਦਾ Shiromani Akali Dal ਦਾ ਪ੍ਰਧਾਨ ਹੋਣਾ ਬਹੁਤ ਜ਼ਰੂਰੀ ਹੈ। ਇਸ ਨੂੰ ਲੈ ਕੇ ਫਿਰ ਹੁਣ ਚਰਚਾਵਾਂ ਛਿੜ ਗਈਆਂ ਨੇ, ਚਰਚਾ ਛਿੜ ਗਈ ਹੈ ਸਿਆਸਤ ਦੇ ਵਿੱਚ। ਨਿੱਜੀ ਚੈਨਲ ਵੀ ਕਹਿ ਰਹੇ ਨੇ ਕਿ ਜੇ ਕੋਈ ਕੋਈ ਬਿਹਤਰ, ਸਭ ਤੋਂ ਬੈਸਟ ਪ੍ਰਧਾਨ ਹੈ Shiromani Akali Dal ਦਾ ਨਵਾਂ ਪ੍ਰਧਾਨ, ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਤੋਂ ਬਿਨਾਂ ਹੋਰ ਕੋਈ ਹੋ ਨਹੀਂ ਸਕਦਾ। ਜੇਕਰ ਅਜਿਹਾ ਹੁੰਦਾ ਹੈ, ਜਥੇਦਾਰ ਨੂੰ Shiromani Akali Dal ਦਾ ਪ੍ਰਧਾਨ ਬਣਾਇਆ ਜਾਂਦਾ ਹੈ, ਕਿਉਂਕਿ Shiromani Akali Dal ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਇੱਕ ਪੰਥਕ ਪਾਰਟੀ ਵੀ ਹੈ, ਪੰਥ ਵੀ ਮੁੜੇਗਾ। ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਦਾ Shiromani Akali Dal ਅਤੇ ਕੌਮ ਦੇ ਵਿੱਚ ਚੰਗਾ ਰਸੂਖ ਵੀ ਹੈ, ਯਾਨੀ ਕਿ ਦਬਦਬਾ ਬਣਾ ਹੋਇਆ ਹੈ, ਉਹਨਾਂ ਦੀ ਛਵੀ ਤੇ ਕੋਈ ਨਿਸ਼ਾਨੀਆਂ ਸਵਾਲ ਨਹੀਂ। ਸੂਤਰ ਦੱਸਦੇ ਨੇ ਕਿ ਬੜੇ ਜਲਦੀ ਇਹ ਫੈਸਲਾ ਕੀਤਾ ਜਾਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਪ੍ਰਧਾਨ ਨੇ Shiromani Akali Dal ਦੇ, ਨਜ਼ਰਅੰਦਾਜ਼ ਖੂੰਜੇ ਲੈਣ ਰੱਖ ਲਾ ਕੇ ਰੱਖ ਦਿੱਤਾ ਜਾਵੇਗਾ। ਭਾਵੇਂ ਲੱਖ ਹੱਥ ਪੈਰ ਮਾਰੇ ਗਿਆ ਸੁਖਬੀਰ ਸਿੰਘ ਬਾਦਲ ਨੂੰ, ਲੇਕਿਨ ਸੁਖਬੀਰ ਸਿੰਘ ਬਾਦਲ ਦੀ ਹੁਣ ਚੱਲੇਗੀ ਨਹੀਂ। ਧੰਨਵਾਦ।